ਇਹ ਗਰਾਊਂਡ ਟੱਪ ਕੇ ਤੀਜੀ ਗਲੀ ਆ, ਗੁਪਤੇ ਵਾਲੀ।
ਅੰਦਰੋਂ ਦੇਖੋ ਪਾਣੀ ਅੰਦਰ ਕਿਵੇਂ ਵਿਚਾਰੇ ਦਾ।
ਗੁਪਤੇ ਵਾਲੀ ਗਲੀ ਆ, ਗਰਾਊਂਡ ਟੱਪ ਕੇ ਤੀਜੀ ਗਲੀ। ਐਡਾ ਬੁਰਾ ਹਾਲ ਹੈ। ਆਹ ਦੇਖੋ ਗੰਦ।
ਅੰਦਰ ਦੇਖ ਯਾਰ ਇਹਨਾਂ ਦੇ।
ਅੰਦਰ ਪਾਣੀ, ਆਹ ਸਾਰਾ ਗੰਦ ਬਾਹਰ ਆਇਆ ਪਿਆ।
ਇੰਨਾ ਅਸੀਂ ਫਿਰ ਫਿਰ ਕੇ ਥੱਕ ਗਏ, ਸਾਡੇ
ਕੋਈ ਸੁਣਵਾਈ ਨਹੀਂ ਵੀਰੇ ਇੱਥੇ, ਕੋਈ ਨਹੀਂ ਕਿਸੇ ਕੋਈ ਪੁੱਛਦਾ ਕਿਸੇ ਨੂੰ।
ਰੰਗੀ ਕੇ ਕਰੇ ਅਸੀਂ ਥੱਕ ਗਏ, ਕਮੇਟੀ ਜਾ ਜਾ ਕੇ ਅਸੀਂ ਥੱਕ ਗਏ।
ਇੰਨੇ ਦਿਨ ਹੋ ਗਏ।
ਮਾਈ ਰੰਗੀ ਕੇ ਘਰੇ ਜਾਂਦੀ ਰਹੀ ਹੈ।
ਹਾਂ, ਰੰਗੀ ਵੀ ਮੈਂ ਤਾਂ ਕਮੇਟੀ ਵੀ ਜਾਂਦੀ ਰਹੀ ਹਾਂ, ਨੰਬਰ ਲਿਆਈਆਂ ਦੇਖ। ਆਹ ਹੁਣ ਫੋਨ ਲਾਇਆ ਸੀ ਮੁੰਡਿਆਂ ਨੇ।
ਨਗਰ ਕੌਂਸਲ ਦੇ ਮੁਲਾਜ਼ਮਾਂ ਨੂੰ, ਜਿਨ੍ਹਾਂ ਦੀ ਡਿਊਟੀ ਬਣਦੀ ਹੈ, ਸਾਡੇ ਅਫਸਰ ਸਾਹਿਬਾਨਾਂ ਨੂੰ ਮੇਰੀ ਅਪੀਲ ਹੈ ਵੀ ਲੋਕਾਂ ਦਾ ਜਿਉਣਾ ਔਖਾ ਹੋਇਆ ਪਿਆ, ਬਹੁਤ ਗੰਦਗੀ ਫੈਲੀ ਹੋਈ ਹੈ, ਬਿਮਾਰੀਆਂ ਫੈਲਣ ਦਾ ਡਰ ਹੋਇਆ ਪਿਆ। ਸਾਨੂੰ ਆਪਣੀ ਡਿਊਟੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਵੀ ਜਿੱਥੇ ਜਿੱਥੇ ਸ਼ਹਿਰ ਦਾ ਕੋਈ ਇਸ ਤਰ੍ਹਾਂ ਦੀ ਬੰਦ ਆ ਸੀਵਰੇਜ, ਉੱਥੇ ਦੇਖੀਏ, ਹੱਲ ਕਰੀਏ। ਆਹ ਦੇਖੋ, ਆਹ ਪਾਣੀ ਹਰਾ ਹੋਇਆ ਪਿਆ, ਗੰਦ ਸਾਰਾ ਬਾਹਰ ਆ, ਸਾਰੀ ਗਲੀ ਔਖੀ ਹੈ। ਕਈ ਬਿਮਾ ਕਈ ਬਿਮਾਰ ਪਏ ਨੇ ਘਰਾਂ 'ਚ।
ਅੱਜ ਵਿਚਾਰੀਆਂ ਮਾਤਾ ਤਿਲਕ ਜਾਣੀ ਸੀ ਤਾਂ ਹੁੰਦੀ ਇਹਨਾਂ ਨੂੰ ਇਹ ਤਾਂ ਬਚ ਕੇ
ਮਾਈ, ਇਹ ਕਿੰਨੇ ਕਿੰਨੇ ਚਿਰ ਤੋਂ ਬੰਦ ਆ ਇਹ?
ਇਹ ਤਾਂ ਦਸ ਪੰਦਰਾਂ ਦਿਨ ਹੋ ਗਏ।
ਇੱਥੇ ਕੋਈ ਕੋਈ ਵੀ ਨਹੀਂ ਆਇਆ ਤੁਹਾਡੇ ਕੋਲੇ?
ਵੀ ਨਹੀਂ ਇੱਥੇ ਹੋ ਤੇ ਪਾਣੀ ਦੇ ਜਾਂਦਾ ਹੁੰਦਾ ਉਹ ਸਾਰੀ ਗਲੀ ਗਿੱਲੀ ਪਈ।
ਅੱਛਾ।
ਵੀ ਇੱਥੇ ਤਾਂ ਨਾਲੀਆਂ ਚੰਗੀਆਂ ਸੀ, ਅਗਲਾ ਕੱਢ ਤਾਂ ਦਿੰਦਾ ਸੀ, ਸੀਵਰੇਜ ਪਾ ਕੇ ਜਵਾਕ ਬਿਮਾਰ ਕਰਨੇ ਪਏ ਆ।
ਆ ਦੇਖੋ ਇੱਕ ਮਿੰਟ, ਆ
ਇੱਥੇ
ਕੋਈ ਨਾ। ਦੇਖੋ, ਸਾਨੂੰ ਇਨਸਾਨੀ ਤੌਰ ਤੇ
ਵੀ ਅੰਦਰ ਘਰਾਂ 'ਚ ਪਾਣੀ ਵੀ ਦੇਖੋ।
ਸਾਡਾ ਸ਼ਹਿਰ ਆ, ਛੋਟੀ ਜਿਹੀ ਮੰਡੀ ਹੈ, ਜੇ ਅਸੀਂ ਹੱਲ ਨਹੀਂ ਕਰ ਸਕਦੇ।
ਆ ਦੇਖੋ ਜੀ।
ਸਾਡੇ ਲੋਕ ਨੇ, ਆ ਦੇਖੋ, ਆ ਅੰਦਰ ਪਾਣੀ ਖੜਾ ਹੈ।
ਮਾਰਦੇ ਹੁਣ ਜਵਾਕ ਬਿਮਾਰ ਹੋ ਗਏ। ਇਹਨਾਂ ਦੀ ਆ।
ਇੰਨੀ ਗਰਮੀ ਆ, ਬਿਮਾਰੀਆਂ ਫੈਲਣ ਦਾ ਪੂਰਾ ਡਰ ਹੋਇਆ ਪਿਆ।
ਉਹ ਕਹਿੰਦੇ ਕਿ ਮੱਛਰ ਨਾ ਬੈਠਣ ਤਾਂ ਮੱਛਰ ਦਾ ਥਾਂ ਬੈਠਾ ਹੈਗਾ। ਡੇਂਗੂ ਦਾ ਬਾਬਾ
ਆਪਾਂ ਆਪਾਂ ਦੇਖਦੇ ਹਾਂ ਜੇ ਅੱਜ ਕੱਲ੍ਹ ਦਾ ਮਸਲਾ ਹੱਲ ਹੱਲ ਹੋ ਗਿਆ, ਠੀਕ ਹੈ ਜੀ।
ਨਹੀਂ, ਧਰਨੇ ਦਾ
ਨਹੀਂ, ਐਸਡੀਐਮ ਸਾਹਿਬ ਕੋਲ ਚੱਲਾਂਗੇ।
ਜਵਾਕ ਬਿਮਾਰ ਹੀ ਹੋਣਗੇ, ਹੋਰ ਕੀ ਹੋਊਗਾ?
ਮਾੜਾ ਜਿਹਾ ਬੋਲੋ ਜੀ।
ਆਹ ਪਾਣੀ ਖੜਾ ਇੱਥੇ ਗੰਦਾ।
ਆ ਜਾਓ, ਮਾੜਾ ਜਿਹਾ ਬੋਲੋ ਜੀ ਤੁਸੀਂ ਮਾੜਾ।
ਮਾਤਾ ਜੀ, ਮਾਤਾ ਜੀ, ਤੁਸੀਂ ਬਾਹਰ ਬੈਠੇ ਹੋ, ਇੰਨੀ ਗੰਦਗੀ ਸੜੇ ਹਣ ਮਾਰ ਰਹੀ ਹੈ, ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੋਲੋ ਜੀ।
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਵੀ ਸਾਡੇ ਸੀਵਰੇਜ ਸਾਫ਼ ਹੋਣੇ ਚਾਹੀਦੇ, ਸਾਫ਼ ਹੋਣੀ ਚਾਹੀਦੀ, ਗੰਦਗੀ ਕਦੇ ਨਹੀਂ ਚਾਹੀਦੀ ਸਾਨੂੰ।
ਇਹ ਕਿੰਨੇ ਕੁ ਦਿਨ ਹੋ ਗਏ ਜੀ ਇਹਨੂੰ ਇਸ ਤਰ੍ਹਾਂ ਗਾ- ਜੋ ਗੰਦ ਸਾਰੀ ਗਲੀ?
ਮਹੀਨਾ ਹੋ ਗਿਆ ਇੱਕ, ਹਾਂ।
ਇਹ ਜਿਹੜੀ ਗਲੀ ਆ ਨਾ, ਇਸ ਗਲੀ ਵਿੱਚੋਂ ਕੋਈ ਮੋਟਰਸਾਈਕਲ ਤੇ ਲੰਘ ਸਕਦਾ, ਐਡਾ ਬੁਰਾ ਹਾਲ ਹੈ। ਇਹ ਗਰਾਊਂਡ ਟੱਪ ਕੇ ਤੀਜੀ ਗਲੀ ਹੈ ਇਹ।
ਤਿੰਨੇ ਗਲੀਆਂ ਦੀ ਬੁਰਾ ਹਾਲ ਹੈ।
ਕਿੰਨੇ।